ਪਾਣੀ ਸਾਡਾ ਖਤਮ ਹੋ ਚੱਲਿਆ, ਤੇ ਕਰਨਾ ਕੀ ਹੈ ਅੱਗੇ? ਸਾਡੇ ਕੋਲ ਤਾਂ ਗੁਜ਼ਾਰਾ ਹੀ ਮੁਸ਼ਕਲ ਹੈ। ਕੋਈ ਵੀ ਜਿਹਦਾ ਦਾਅ ਲੱਗ ਜਾਂਦਾ, ਜਿਹੜਾ ਅੱਗੇ ਆ ਜਾਂਦਾ, ਫਿਰ ਉਹ ਬਰਾਬਰ ਦੇ ਆਗੂ ਨੂੰ ਉੱਠਣ ਨਹੀਂ ਦਿੰਦਾ। ਹੁਣ ਕਿਸਾਨ ਹੈ ਜਿਹੜਾ, ਕਿਸਾਨ ਨੇ ਰੋਟੀ ਵੀ ਖਾਣੀ ਹੈ।
ਅੱਜ ਸਾਡੇ ਨਾਲ ਇੱਕ ਵਾਰ ਫੇਰ ਬਣੇ ਹੋਏ ਹਨ ਜਥੇਦਾਰ ਗੁਰਿੰਦਰਪਾਲ ਸਿੰਘ ਧਨੌਲਾ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਜੀ, ਜਥੇਦਾਰ ਗੁਰਿੰਦਰਪਾਲ ਸਿੰਘ ਧਨੌਲਾ ਨੇ ਸੰਸਾਰ ਪੱਧਰ ਦੀ, ਦੁਨੀਆ ਪੱਧਰ ਦੀ ਸਿਆਸਤ ਹੰਢਾਈ ਹੋਈ ਹੈ। ਇਹ ਤਤਕਾਲੀਨ ਕੇਂਦਰ ਦੇ ਕੈਬਨਿਟ ਮੰਤਰੀ ਸੁਰਜੀਤ ਸਿੰਘ ਬਰਨਾਲਾ, ਤਤਕਾਲੀਨ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ, ਕੈਪਟਨ ਅਮਰਿੰਦਰ ਸਿੰਘ ਅਤੇ ਬਾਬੂ ਕਾਂਸ਼ੀ ਰਾਮ ਤੱਕ ਵਿਚਰਦੇ ਰਹੇ ਹਨ ਅਤੇ ਬਹੁਤ ਹੀ ਮਾਹਰ ਸਿਆਸੀ ਵਿਸ਼ਲੇਖ ਵਿਸ਼ਲੇਸ਼ਕ ਹਨ, ਜਿਨ੍ਹਾਂ ਨਾਲ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਜਥੇਦਾਰ ਗੁਰਿੰਦਰਪਾਲ ਧਨੌਲਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਥੇਦਾਰ ਧਨੌਲਾ ਜੀ, ਲੋਕ ਸਭਾ ਚੋਣਾਂ ਲੰਘੀਆਂ ਹਨ ਅਤੇ ਬਾਦਲ ਦਲ ਨੂੰ ਸਿਰਫ ਇੱਕ ਸੀਟ ਆਈ ਹੈ ਅਤੇ ਸ਼੍ਰੋਮਣੀ Akali Dal ਦਾ ਹਸ਼ਰ ਦਿਨ ਪ੍ਰਤੀ ਦਿਨ ਮਾੜਾ ਹੁੰਦਾ ਜਾ ਰਿਹਾ ਹੈ, ਅਤੇ ਇਹ ਕਿਵੇਂ ਲਾਈਨ 'ਤੇ ਚੜੂਗਾ? ਅਤੇ ਤੁਸੀਂ ਇੱਕ ਚੰਗੇ ਸਿਆਸੀ ਵਿਸ਼ਲੇਸ਼ਕ ਹੋ, ਜਰਾ ਚਾਨਣਾ ਪਾਓ।
ਇਹਦੇ 'ਚ ਦੇਵਗਨ ਸਾਹਿਬ, ਵਿਸ਼ਾ ਜਿਹੜਾ ਬਹੁਤ ਗੰਭੀਰ ਤੇ ਬਹੁਤ ਵੱਡਾ ਹੈ, ਔਰ ਇਸ ਵੇਲੇ ਇਹ ਵਿਸ਼ਾ ਜਿਹੜਾ ਸਮੁੱਚੀ ਸਿੱਖ ਕੌਮ ਲਈ ਬਹੁਤ ਹੀ ਅਹਿਮ ਬਣ ਚੁੱਕਿਆ। ਤੁਸੀਂ ਗੱਲ ਕੀਤੀ ਹੈ ਸ਼੍ਰੋਮਣੀ Akali Dal ਤੇ ਬਾਦਲ ਦਲ, ਇਹ ਆਪਣੇ ਆਪ ਵਿੱਚ ਇੱਕ ਨਹੀਂ ਦੋ ਸਬਜੈਕਟ ਨੇ ਜਿਹੜਾ ਸ਼੍ਰੋਮਣੀ Akali Dal ਹੈ, ਸ਼੍ਰੋਮਣੀ Akali Dal ਜਦੋਂ ਬਣਿਆ ਸੀ ਤਾਂ ਉਹ ਉਹਦੀ ਜਿਹੜੀ ਬਣਤਰ, ਉਹਦਾ ਵਿਧੀ ਵਿਧਾਨ ਸੀ ਜਿਹੜਾ ਉਹ ਸਭ ਤੋਂ ਵੱਡਾ ਲੋਕਤੰਤਰਿਕ ਤੇ ਗੁਰੂ ਦੇ ਭੈ ਵਿੱਚ ਰਹਿਣ ਵਾਲਾ ਤੇ ਲੋਕ ਸੇਵਾ ਵਾਲਾ ਜਿਹੜਾ ਮੁਜੱਸਮਾ ਸੀਗਾ ਉਹਦਾ ਤੇ ਪਰ ਜਦੋਂ ਹੁਣ ਨਾਵਾਂ ਦੇ ਨਾਲ, ਇਹਦੇ Akali Dal ਦੇ ਨਾਂ ਦੇ ਪਿੱਛੇ ਆਗੂਆਂ ਦੇ ਨਾਂ ਜੁੜ ਗਏ ਜਾਂ ਪਰਿਵਾਰ ਜੁੜ ਗਏ, ਉਦੋਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਅੱਜ ਸ਼੍ਰੋਮਣੀ Akali Dal ਦੀ ਹਾਲਤ ਹੈ।
ਜੀ। ਜੀ, ਜੀ, ਜੀ।
ਅੱਜ ਇਹ ਜਿਹੜੀ ਹਾਲਤ ਹੈ, ਇਹ ਧੜਿਆਂ ਦੀ ਹਾਲਤ ਹੈ ਤੇ ਇਹਦੇ ਬਾਰੇ ਜਿਹੜੀ ਅੱਜ ਤੁਸੀਂ ਗੱਲ ਕੀਤੀ ਹੈ ਬਾਦਲ ਦਲ ਦੀ ਬਾਦਲ ਦਲ ਇੱਕ ਧੜਾ ਹੈ, ਸ਼੍ਰੋਮਣੀ Akali Dal ਨਹੀਂ ਆਪਾਂ ਇਹਨੂੰ ਕਹਿ ਸਕਦੇ ਕਿਉਂਕਿ ਉੱਤੇ ਬਾਹਰ ਵੀ Akali Dal ਵਿਚਰ ਰਹੇ ਨੇ।
ਜੀ। ਜੀ, ਜੀ,
ਤੇ ਬਾਦਲ Akali Dal ਇਸ ਕਰਕੇ ਵੀ ਕਹਿਣਾ ਆਪਾਂ ਨੂੰ ਪੈਂਦਾ ਕਿ ਸ਼੍ਰੋਮਣੀ Akali Dal ਦੀ ਰੂਹ ਸੀ ਜਿਹੜੀ, ਉਹ ਮੋਗਾ ਕਾਨਫਰੰਸ ਵਿੱਚ ਇਹਨਾਂ ਨੇ ਖਤਮ ਕਰ ਦਿੱਤੀ ਸੀ ਇਹਨੂੰ ਪੰਜਾਬੀ ਪਾਰਟੀ ਐਲਾਨ ਦਿੱਤਾ ਸੀ ਇਸ ਕਰਕੇ ਪਹਿਲਾਂ ਤਾਂ ਇਸ ਪਰਿਵਾਰ ਵੱਲੋਂ ਇਹਦੇ ਤੇ ਦਾਅਵਾ ਕਰਨਾ ਸ਼੍ਰੋਮਣੀ Akali Dal ਵਾਲਾ, ਇਹ ਬਿਲਕੁਲ ਗਲਤ ਹੈ ਕਿਉਂਕਿ ਸ਼੍ਰੋਮਣੀ Akali Dal ਨਹੀਂ, ਇੱਕ ਚੋਣਾਂ ਲੜਨ ਵਾਲੀ ਪੰਜਾਬੀ ਪਾਰਟੀ ਹੈ ਤੇ bjp ਨਾਲ ਇਹਨਾਂ ਨੇ ਸਾਂਝ ਪਾਈ, ਜਿਹਦੇ ਕਰਕੇ ਜਿਹੜੇ ਸਿੱਖ ਹਿੱਤਾਂ ਦਾ ਜਿਹੜਾ ਪੰਜਾਬ ਦੇ ਹਿੱਤਾਂ ਦੀ ਬਲੀ ਹੋਈ, ਉਹਦੇ ਵਿੱਚ ਬਹੁਤ ਅਹਿਮ ਜਿਹੜੀਆਂ ਮੰਦੀਆਂ ਘਟਨਾਵਾਂ ਜਿਹੜੀਆਂ ਹੋਈਆਂ ਇਹਨਾਂ ਦੇ ਕਾਰਜਕਾਲ ਦੌਰਾਨ, ਉਹਦੇ ਕਰਕੇ ਅੱਜ ਬਾਦਲ ਦਲ ਦਾ ਬੁਰਾ ਹਾਲ ਹੈ।
ਜੀ, ਜੀ। ਜੀ, ਜੀ।
ਸ਼੍ਰੋਮਣੀ Akali dal ਦਾ ਨਾ ਬੁਰਾ ਹਾਲ ਸੀ, ਨਾ ਕਦੇ ਹੋ ਸਕਦਾ ਭਵਿੱਖ ਦੇ ਵਿੱਚ ਵੀ। ਜਦੋਂ ਸ਼੍ਰੋਮਣੀ Akali dal ਆਪਣੀ ਹੋਂਦ ਪ੍ਰਗਟ ਕਰੂਗਾ, ਸ਼੍ਰੋਮਣੀ Akali dal ਲੋਕਾਂ ਦੇ ਵਿੱਚ ਉਸ ਤਰ੍ਹਾਂ ਦਾ ਉੱਨੀ ਸੌ ਵੀਹ ਵਰਗਾ ਬਣ ਕੇ ਆਊਗਾ, ਤਾਂ ਕਿਸੇ ਦੀ ਕੋਈ ਵੀ ਕਿਸੇ ਵੀ ਤਾਕਤ ਦੇ ਹੱਥ ਦੇ ਵਿੱਚ ਨਹੀਂ ਹੈ ਕਿ ਆਪਾਂ ਕਹੀਏ ਕਿ ਉਹ ਸ਼੍ਰੋਮਣੀ Akali dal ਨੂੰ ਝੁਕਾ ਲਵੇ ਜਾਂ ਆਪਣੇ ਅਕੀਦਿਆਂ ਤੋਂ ਮੋੜ ਲਵੇ।
ਨਹੀਂ, ਪਰ ਸਿਆਸੀ ਵਿਰੋਧੀਆਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਬਾਦਲ ਦਾ ਬਾਦਲ ਪਰਿਵਾਰ ਸ਼੍ਰੋਮਣੀ Akali dal ਤੋਂ ਆਪਦਾ ਗਲਬਾ ਨਹੀਂ ਛੱਡਦਾ, ਤੇ ਓਨਾ ਚਿਰ ਸ਼੍ਰੋਮਣੀ Akali dal ਸਰਵਾਈਵ ਨਹੀਂ ਕਰ ਸਕਦਾ।
ਦੇਖੋ, ਇਹ ਸਮੇਂ-ਸਮੇਂ ਲੀਡਰ ਤਾਂ ਬਦਲਦੇ ਰਹਿੰਦੇ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪ੍ਰਧਾਨ ਰਹੇ, ਸੰਤ ਲੌਂਗੋਵਾਲ ਪ੍ਰਧਾਨ ਰਹੇ, ਉਸ ਤੋਂ ਪਹਿਲਾਂ ਵੀ ਬੜੇ ਪ੍ਰਧਾਨ ਰਹੇ ਨੇ। ਪਰ ਉਹਦੇ ਵਿੱਚ ਇਹ ਹੈ ਵੀ ਇਹਦਾ Akali dal ਨਾਲ ਸੰਬੰਧ ਉਦੋਂ ਤੱਕ ਸੀ ਜਦੋਂ ਤੱਕ ਇਹ ਸ਼੍ਰੋਮਣੀ Akali dal ਸੀ। ਇਸ ਵੇਲੇ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਵੀ ਇਹ ਧੜਾ ਹੈ, ਤੇ ਇਸ ਧੜੇ ਦੀ ਜਿਹੜੀ ਗੱਲ ਹੈ ਉਹ ਇੱਕ ਵੱਖਰੀ ਗੱਲ ਹੈ। ਇਹ ਸਾਡੀ ਕਮਜ਼ੋਰੀ ਲਾ ਲਓ ਪੰਥਕ ਧਿਰਾਂ ਦੀ ਜਾਂ ਬਦਕਿਸਮਤੀ ਲਾ ਲਓ ਵੀ ਜਿਹੜੇ ਲੋਕ ਇਹਨਾਂ ਤੋਂ ਵਿਰੋਧੀ ਨੇ ਉਹ ਅੱਜ ਤੱਕ ਇਕੱਠੇ ਹੋ ਕੇ ਕੋਈ ਧਿਰ ਹੀ ਨਹੀਂ ਖੜੀ ਕਰ ਸਕੇ। ਜੋ ਧਿਰ ਖੜੀ ਕਰਦੇ ਤਾਂ ਆਪਣੇ ਆਪ ਕਬਜ਼ਾ ਛੱਡਣਾ ਕਿਹਨੇ ਹੈ, ਇਹਨਾਂ ਨੇ ਆਪਣੇ ਆਪ ਹੀ ਲਾਂਭੇ ਹੋ ਜਾਣਾ ਸੀ। ਸੋ ਇਹਦੇ 'ਚ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੀ ਕਮਜ਼ੋਰੀ ਹੈ ਜਿਹੜੇ ਕਿਸੇ ਲਾਲਚ ਵਸ ਆਪਣੇ ਬੱਚਿਆਂ ਨੂੰ ਐਮ ਐਲ ਏ ਬਣਾਉਣ ਜਾਂ ਕੋਈ ਹੋਰ ਫਾਇਦੇ ਸਰਕਾਰ ਤੋਂ ਲੈਣ ਲਈ ਜਿਹੜੇ ਉਹਨਾਂ ਦੀ ਹਰ ਮਾੜੀ ਚੰਗੀ ਨੀਤੀ ਦਾ ਸਾਥ ਦਿੰਦੇ ਰਹੇ, ਉਹ ਲੋਕ ਵੀ ਜ਼ਿੰਮੇਵਾਰ ਨੇ ਕਿ ਉਹਨਾਂ ਨੇ ਹੁਣ ਤੱਕ ਜਿਹੜਾ ਬਰਾਬਰ ਇੱਕ ਧਿਰ ਨਹੀਂ ਖੜੀ ਹੋਣ ਦਿੱਤੀ, ਤੇ ਅੱਜ ਉਹਨਾਂ ਨੂੰ ਵੀ ਬੁਰਾ ਲੱਗਣ ਲੱਗ ਗਿਆ ਕਿ ਅੱਜ ਬਾਦਲ ਪਰਿਵਾਰ ਦਾ ਕਬਜ਼ਾ ਛਡਾਉਣਾ। ਉਹਨਾਂ ਨੂੰ ਬੜੀ ਦੇਰ ਬਾਅਦ ਵੀਹ ਪੱਚੀ ਸਾਲਾਂ ਬਾਅਦ ਇਸ ਗੱਲ ਦੀ ਸਮਝ ਲੱਗੀ ਹੈ ਕਿ ਅਸੀਂ ਹੁਣ ਤੱਕ ਗਲਤੀ ਕਰਦੇ ਰਹੇ। ਚੰਗੀ ਗੱਲ ਹੈ, ਹੁਣ ਵੀ ਸਮਾਂ ਜੋ ਹੁਣ ਵੀ ਕਰਨਗੇ, ਤੇ ਜੇ ਕੋਈ ਉਸ ਤਰ੍ਹਾਂ ਦਾ Akali dal ਜਿਸ ਤਰ੍ਹਾਂ ਦਾ ਸ਼੍ਰੋਮਣੀ Akali dal ਸ਼ੁਰੂ 'ਚ ਸੀਗਾ, ਜੇ ਅੱਜ ਬਣਾ ਲਈਏ ਤਾਂ ਉਹ 'ਚ ਸਾਰੀਆਂ ਧਿਰਾਂ ਨੂੰ ਜਿਹੜਾ ਫਾਇਦਾ ਹੋ ਸਕਦਾ।
ਜਥੇਦਾਰ ਜੀ, ਤੁਸੀਂ ਮੁੱਖ ਮੰਤਰੀ ਮਰਹੂਮ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਦੇ ਕਾਫੀ ਨੇੜੇ ਰਹੇ ਹੋ, ਉਹਨਾਂ ਦੇ ਪਰਿਵਾਰ ਦੇ ਵੀ ਕਾਫੀ ਨੇੜੇ ਰਹੇ ਹੋ। ਇਹ ਆਪਣੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਨੇ ਜਾਂ sukhbir singh badal ਨੇ, ਇਹਨਾਂ ਦੀ ਹਮੇਸ਼ਾ ਨੀਤੀ ਰਹੀ ਹੈ ਕਿ ਜਿਹੜਾ ਬੰਦਾ ਇਹਨਾਂ ਦੇ ਉੱਪਰ ਦੀ ਹੋਣ ਲੱਗਦਾ ਤੇ ਉਹਨਾਂ ਨੂੰ ਪਰੇ ਕਰ ਦਿੰਦੇ ਨੇ। ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਜਿਵੇਂ ਹੁਣ ਸੁਖ ਆਪਣੇ ਸੁਖਦੇਵ ਸਿੰਘ ਢੀਂਡਸਾ ਨੂੰ ਨਾਲ ਰਲਾ ਕੇ ਫਿਰ ਉਹਨਾਂ ਨੂੰ ਪਿੱਛੇ ਕਰ ਦਿੱਤਾ ਗਿਆ।
ਦੇਖੋ, ਇਹ ਬੜਾ ਮਤਲਬ ਨਾ ਇੱਕ ਆਦਤ ਕਹਿ ਲਓ ਇਹਨੂੰ, ਜਾਂ ਇਹਨੂੰ ਕਹਿ ਲਓ ਵੀ ਇਹ ਇਸ ਤਰ੍ਹਾਂ ਦੀ ਫਿਤਰਤ ਹੁੰਦੀ ਹੈ ਸਿਆਸੀ ਆਗੂਆਂ ਦੀ। ਸਿਆਸੀ ਆਗੂ ਜੇ ਤਾਂ ਸਮਰਪਿਤ ਰਹਿਣ ਆਪਣੇ ਸੂਬੇ ਨੂੰ, ਜੇ ਸਮਰਪਿਤ ਰਹਿਣ ਆਪਣੇ ਮੁੱਦਿਆਂ ਨੂੰ, ਜੇ ਸਮਰਪਿਤ ਰਹਿਣ ਸਿਧਾਂਤਾਂ ਨੂੰ, ਫਿਰ ਤਾਂ ਉਹਨਾਂ 'ਚ ਘੂਣਤਾ ਹੀ ਨਹੀਂ ਆਉਂਦੀ। ਜਦੋਂ ਉਹਨਾਂ ਦੇ ਅੰਦਰ ਪੁੱਤਰ ਮੋਹ ਜਾਂ ਕੋਈ ਰਾਜਸੀ ਲਾਲਸਾ ਜਿਹੜੀ ਉਹ ਹਾਵੀ ਹੋ ਜਾਵੇ, ਤਾਂ ਫਿਰ ਇਹਨਾਂ ਦੇ ਅੰਦਰ ਇਹ ਮੰਦ ਭਾਵਨਾ ਆ ਜਾਂਦੀ ਹੈ ਵੀ ਕਿਸੇ ਸਾਥੀ ਨੂੰ ਉੱਠਣ ਨਹੀਂ ਦਿੰਦੇ, ਤਾਂ ਕਿ ਸਾਡੀ ਜਿਹੜੀ ਸਾਨੂੰ ਜਿਹੜੇ ਫਾਇਦੇ ਮਿਲ ਰਹੇ ਆ ਜਾਂ ਸਾਡੀ ਜਿਹੜੀ ਸਰਦਾਰੀ ਹੈ ਇਹਨੂੰ ਕੋਈ ਆਂਚ ਨਾ ਆ ਜਾਵੇ। ਤੇ ਇਹ ਆਗੂ ਕੋਈ ਵੀ ਹੋਵੇ, ਸਾਰੇ ਆਗੂਆਂ 'ਚ, ਸਾਰੀਆਂ ਪਾਰਟੀਆਂ 'ਚ ਤਕਰੀਬਨ ਇਸ ਤਰ੍ਹਾਂ ਦਾ ਹੈਗਾ। ਆਪਾਂ bjp ਨੂੰ ਵੀ ਦੇਖਦੇ ਹਾਂ ਕਿ ਕਿਵੇਂ ਅਡਵਾਨੀ ਵਰਗੇ ਲੋਕ ਜਿਹੜੇ ਨੇ ਉਹ ਖੁੱਡੇ ਲਾਈਨ ਲਾ ਕੇ ਤੇ ਮੋਦੀ ਜੀ ਅੱਜ ਅੱਗੇ ਆਏ ਹੋਏ ਨੇ। ਸੋ ਇਸ ਤਰ੍ਹਾਂ ਇਹ ਸਾਰਾ ਸਿਆਸੀ ਲੋਕਾਂ ਦੇ ਵਿੱਚ ਇਹ ਚੱਲਦਾ ਰਹਿੰਦਾ, ਪਰ Akali dal ਦੇ ਵਿੱਚ ਐਸਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਪਾਰਟੀ ਮੀਰੀ ਪੀਰੀ ਦੇ ਸਿਧਾਂਤ ਦਾ ਸੁਮੇਲ ਹੈ। ਇਹਨਾਂ ਦੇ ਵਿੱਚ ਦੂਜਿਆਂ ਨਾਲੋਂ ਥੋੜ੍ਹੇ ਜਿਹੇ ਜਿਹੜੇ ਗੁਣ ਨੇ ਉਹ ਜ਼ਿਆਦਾ ਹੋਣੇ ਚਾਹੀਦੇ ਸੀ, ਜਿਹੜੇ ਇਸ ਵੇਲੇ ਖਤਮ ਹੋ ਚੁੱਕੇ ਆ। ਸੋ ਸਮੇਂ-ਸਮੇਂ ਠਿੱਬੀਆਂ ਲਾ ਲਾ ਕੇ ਆਪਣੇ ਬਰਾਬਰ ਦੇ ਲੋਕਾਂ ਨੂੰ, ਉਹਦੇ ਕਰਕੇ Akali dal ਦਾ ਮਾੜਾ ਹਾਲ ਹੋਇਆ, Akali dal ਟੁੱਟਿਆ, ਫਿਰ Akali dal ਪਰਿਵਾਰਾਂ 'ਚ ਬੰਦਿਆਂ ਦੇ ਨਾਵਾਂ 'ਤੇ ਚਲਾ ਗਿਆ। ਇਹ ਸਾਰਾ ਉਹੀ ਕਾਰਨ ਸੀਗਾ ਵੀ ਜਦੋਂ ਮਤਲਬ ਇੱਕ ਦੂਜੇ ਨੂੰ ਵਾਧਾ ਫੁੱਲਦਾ ਦੇਖ ਕੇ ਜਾਂ ਬਰਾਬਰ ਦੇ ਭਾਈ ਨੂੰ ਬਰਾਬਰ ਦੀ ਥਾਂ ਨਹੀਂ ਦਿੱਤੀ, ਉਹਦੇ ਨਾਲ ਵੀ ਫਿਰ ਟੁੱਟ ਫੁੱਟ ਜਿਹੜੀ ਹੋਈ, ਜਿਹਦੇ ਨਤੀਜੇ ਅੱਜ ਸਾਡੇ ਸਾਹਮਣੇ ਨੇ।
ਨਹੀਂ, ਹੁਣ ਸ਼੍ਰੋਮਣੀ Akali Dal ਸੁਖਬੀਰ ਬਾਦਲ ਨਾਲ ਹੀ ਸਰਵਾਈਵ ਕਰੂਗਾ ਜਾਂ ਹਟਾਉਣਾ ਪਊਗਾ ਉਹਨਾਂ ਨੂੰ ਇੱਕ ਵਾਰ?
ਇਹਦੇ 'ਚ ਦੇਵਗਨ ਸਾਹਿਬ ਦੇਖੋ, ਇਹ ਬੜਾ ਵੱਡਾ ਸਵਾਲ ਹੈ। ਕਿਸੇ ਨੂੰ ਹਟਾਉਣਾ ਜਾਂ ਕਿਸੇ ਨੂੰ ਲਿਆਉਣਾ, ਇਹਦਾ ਫੈਸਲਾ ਮੇਰੇ ਇਕੱਲੇ ਦਾ ਨਹੀਂ, ਇਹ ਫੈਸਲਾ ਸਮੁੱਚੇ ਉਹਨਾਂ ਅਕਾਲੀ ਵਰਕਰਾਂ ਦਾ ਜਿਹੜੇ ਜੇਲ੍ਹਾਂ ਕੱਟਦੇ ਰਹੇ ਆ, ਜਿਨ੍ਹਾਂ ਨੇ ਹੁਣ ਤੱਕ ਜੀ ਜਾਨ ਨਾਲ Akali dal ਲਈ ਕੰਮ ਕੀਤਾ। ਇਹ ਫੈਸਲਾ ਤਾਂ ਉਹਨਾਂ ਦਾ ਹੋ ਸਕਦਾ। ਪਰ ਇੱਕ ਗੱਲ ਹੈ ਜਿਹੜੀ ਇੱਥੇ ਸਮਝਣ ਵਾਲੀ ਹੈ ਕਿ Akali dal ਦੇ ਅੰਦਰ ਇੱਕ ਸਭ ਤੋਂ ਜਿਹੜੀ ਮਤਲਬ ਭੈੜੀ ਅਲਾਮਤ ਆਈ, ਉਹ ਮੈਂ ਅੱਜ ਤੋਂ ਸਤਾਰਾਂ ਅਠਾਰਾਂ ਸਾਲ ਪਹਿਲਾਂ ਇੱਕ ਲੇਖ ਲਿਖਿਆ ਸੀਗਾ ਤੇ ਉਦੋਂ ਕਿਸੇ ਅਖਬਾਰ 'ਚ ਛਪਿਆ ਸੀ ਉਹ। ਉਹਦਾ ਹੈਡਿੰਗ ਇਹ ਸੀਗਾ, ਮੈਂ ਬਾਦਲ ਸਾਹਿਬ ਨੂੰ ਸੰਬੋਧਨ ਕਰਕੇ ਲਿਖਿਆ ਸੀ ਕਿ ਜਿਹੜਾ ਸ਼੍ਰੋਮਣੀ Akali dal ਹੈ ਇਹਨੂੰ ਜਥੇਦਾਰ ਚਲਾਉਂਦੇ ਨੇ, ਵਿਧਾਨਕਾਰ ਨਹੀਂ ਤੇ ਇਹ ਕਾਰਨ ਇਹ ਹੋ ਗਿਆ ਵੀ ਜਿਵੇਂ ਦੂਜੀਆਂ ਪਾਰਟੀਆਂ ਦੇ ਵਿੱਚ ਹਲਕਿਆਂ ਤੋਂ ਗੱਲ ਸ਼ੁਰੂ ਹੁੰਦੀ ਹੈ, ਉਹ ਹਲਕਾ ਵੰਡ ਨੇ Akali dal ਦਾ ਬਹੁਤਾ ਬੁਰਾ ਹਾਲ ਕੀਤਾ।
ਜੀ।
ਮੌਕੇ ਤੇ ਜਿਹੜੇ ਸੀਗੇ ਲੋਕ, ਉਹਨਾਂ ਨੇ ਆਉਣਾ, ਚੋਣ ਜਿੱਤ ਕੇ ਕੋਈ ਦੂਜੇ ਹਲਕੇ ਤੇ ਚਲਾ ਗਿਆ, ਕੋਈ ਇੱਧਰ ਚਲਾ ਗਿਆ, ਜਾਂ ਉਹਨਾਂ ਦਾ ਜਿਹੜਾ ਮਤਲਬ ਸਾਰੀ ਐਨਰਜੀ ਉਹ ਚੋਣ ਤੇ ਰਹਿੰਦੀ ਹੈ ਵੀ ਅਗਲੀ ਵਾਰੀ ਕਿਵੇਂ ਜਿੱਤਣਾ। ਜਿਹੜਾ Akali Dal, ਸ਼੍ਰੋਮਣੀ Akali Dal ਹੈ, ਇਹ ਹੈਗਾ ਇੱਕ ਮਿਸ਼ਨਰੀ ਵਰਕ, ਤੇ ਇਹ ਜਥੇਦਾਰੀ ਕਰ ਸਕਦੇ ਨੇ, ਸੰਘਰਸ਼ ਵੀ ਜਥੇਦਾਰ ਕਰ ਸਕਦੇ ਨੇ। ਚੋਣਾਂ ਲੜਨ ਵਾਲੇ ਬੰਦੇ ਸੰਘਰਸ਼ ਨਹੀਂ ਕਰ ਸਕਦੇ। ਉਹਨਾਂ ਨੂੰ ਜੇ ਤੁਸੀਂ ਇੱਕ ਦਿਨ ਕਹੋ ਕਿਤੇ ਇੱਕ ਬੱਸ ਭਰ ਕੇ ਬੰਦੇ ਇਕੱਠੇ ਕਰਕੇ ਤਾਂ ਉਹ ਲਿਜਾ ਸਕਦੇ ਆ, ਉਹ ਵੀ ਇਸ ਕਰਕੇ ਵੀ ਮੇਰੀ ਬੱਲੇ ਬੱਲੇ ਹੋ ਜੇ ਤੇ ਮੈਨੂੰ ਟਿਕਟ ਦੇ ਦੇਵੇ ਪਾਰਟੀ ਤੇ ਮੈਂ ਐਮ ਐਲ ਏ ਮੰਤਰੀ ਬਣ ਜਾਵਾਂ। ਪਰ ਜਿਹੜੇ ਜਥੇਦਾਰ ਹੁੰਦੇ ਨੇ ਉਹ ਮਿਸ਼ਨ ਲਈ ਲੜਦੇ ਨੇ। ਮਿਸ਼ਨ ਸਾਡਾ ਕੀ ਹੈ ਵੀ ਪੰਜਾਬ ਦੀ ਚੜ੍ਹਦੀ ਕਲਾ, ਸਿੱਖਾਂ ਦੀ ਚੜ੍ਹਦੀ ਕਲਾ, ਇੱਥੇ ਵੱਸਦੇ ਜਿੰਨੇ ਭਾਈਚਾਰੇ ਨੇ ਉਹਨਾਂ ਸਾਰਿਆਂ ਦੀ ਚੜ੍ਹਦੀ ਕਲਾ। ਮਿਸ਼ਨ ਤਾਂ ਸਾਡਾ ਇਹ ਸੀਗਾ ਵੀ ਅਸੀਂ ਹੱਕ ਲੈਣੇ ਆ, ਪਰ ਸਾਡਾ ਮਿਸ਼ਨ ਸੀ ਜਿਹੜਾ ਹੁਣ ਇਹਨਾਂ ਲੋਕਾਂ ਦਾ ਜਦੋਂ Akali dal ਵਿਧਾਨਕਾਰਾਂ ਦੇ ਹੱਥ 'ਚ ਆ ਗਿਆ ਤੇ ਇਹ ਫਿਰ ਇਹਨਾਂ ਦਾ ਮਿਸ਼ਨ ਬਣ ਗਿਆ ਕੁਰਸੀ।
ਇਸ ਵੇਲੇ ਮਿਸ਼ਨ ਕੁਰਸੀ ਤੇ ਚੱਲ ਰਿਹਾ ਤੇ ਅੱਜ ਵੀ ਮੈਂ ਇਹ ਗੱਲ ਕਹਿਣਾ ਵੀ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਹੋਣ, ਕੋਈ ਹੋਰ ਹੋਵੇ, ਜਿਹੜਾ ਵੀ ਪ੍ਰਧਾਨ ਬਣੂਗਾ, ਜੇ ਤਾਂ ਉਹ ਚੱਲੂਗਾ ਇੱਕ ਸੌ ਸਤਾਰਾਂ ਹਲਕੇ ਲੈ ਕੇ, ਫੇਰ ਤਾਂ ਉਹ ਕਦੇ ਵੀ ਕਾਮਯਾਬ ਨਹੀਂ ਹੁੰਦਾ, ਮੈਂ ਇਸ ਗੱਲ ਦੀ ਗਰੰਟੀ ਦਿੰਦਾ। ਜੇ ਤੁਸੀਂ ਉਸ Akali dal ਨੂੰ ਜੇ ਤੁਸੀਂ ਉਸ ਤਰ੍ਹਾਂ ਦਾ ਬਣਾਓਗੇ ਵੀ Akali dal ਜਥੇਦਾਰਾਂ ਦਾ, Akali dal ਦੇ ਜਿਹੜਾ ਪਾਰਟੀ ਹੈ, ਪਾਰਟੀ ਮਜ਼ਬੂਤ ਹੋਵੇ, ਜਥੇਬੰਦੀ ਮਜ਼ਬੂਤ ਹੋਵੇ ਔਰ ਜਥੇਬੰਦੀ ਨੂੰ ਜਥੇਦਾਰ ਚਲਾਉਣ, ਵਿਧਾਨਕਾਰ ਆਪਾਂ ਮੌਕੇ ਤੇ ਐਮ ਐਲ ਏ ਐਮ ਪੀ ਕਿਹਨੂੰ ਖੜਾ ਕਰਨਾ, ਇਹ ਫੈਸਲਾ ਉਹ ਕਰਨ, ਜਥੇਦਾਰ ਕਰਨ, ਜਥੇਬੰਦੀ ਕਰੇ, ਜਾਂ ਪਾਰਟੀ ਵੀ ਕਿਤੇ ਕਰ ਸਕਦੀ ਹੈ, ਹਾਈ ਕਮਾਂਡ ਵੀ ਵੀ ਇੱਥੇ ਇਸ ਬੰਦੇ ਨੂੰ ਖੜਾ ਕਰਨਾ, ਉਹ ਵੀਟੋ ਪਾਵਰ ਕਿਤੇ ਇੱਕ ਦੋ ਚਾਰ ਹਲਕਿਆਂ ਤੇ ਵਰਤ ਸਕਦੇ ਆ, ਪਰ ਜ਼ਿਆਦਾ ਵਰਕ ਜਦੋਂ ਅਸੀਂ ਹਲਕਿਆਂ ਤੇ ਸਲਾਹ ਦੇ ਨਾਲ ਉਹ ਬੰਦੇ ਖੜੇ ਕਰਨਗੇ, ਫਿਰ ਕੋਈ ਰੌਲਾ ਨਹੀਂ ਰਹੂਗਾ, ਜਥੇਦਾਰ ਕੰਮ ਕਰਨਗੇ ਤੇ ਪਾਰਟੀ ਦਾ ਮਿਸ਼ਨਰੀ ਵਰਕ ਹੋਊਗਾ ਤੇ ਫਿਰ Akali dal ਹੈ ਜਿਹੜਾ ਉਹ ਕਾਮਯਾਬ ਹੋਊਗਾ।
ਨਹੀਂ, ਜਥੇਦਾਰਾਂ ਦੀ ਤਾਂ ਦੂਰ ਦੀ ਗੱਲ ਹੈ, ਪਰ ਬਾਦਲ ਪਰਿਵਾਰ ਨੇ ਤਾਂ ਸੁਰਜੀਤ ਸਿੰਘ ਬਰਨਾਲਾ, ਗੁਰਚਰਨ ਸਿੰਘ ਟੌਹੜਾ, ਕੈਪਟਨ ਕਮਲਜੀਤ, ਸੁਖਦੇਵ ਸਿੰਘ ਢੀਂਡਸਾ ਤਾਂ ਵਰਗਿਆਂ ਨੂੰ ਲਵੇ ਨਹੀਂ ਲੱਗਣ ਦਿੱਤਾ।
ਆ ਦੇਖੋ, ਉਹਦੇ 'ਚ ਇਹ ਹੈਗਾ ਵੀ ਜਿਹੜਾ ਇਹ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਵੀ ਇਹ ਸਿਆਸੀ ਬੰਦਿਆਂ ਦੇ ਅੰਦਰ ਤਕਰੀਬਨ ਇਹ ਸਾਰਿਆਂ ਦੇ ਅੰਦਰ ਹੀ, ਹਰ ਪਾਰਟੀ 'ਚ ਕੋਈ ਵੀ ਜਿਹਦਾ ਦਾਅ ਲੱਗ ਜਾਂਦਾ, ਜਿਹੜਾ ਅੱਗੇ ਆ ਜਾਂਦਾ, ਫਿਰ ਉਹ ਬਰਾਬਰ ਦੇ ਆਗੂ ਨੂੰ ਉੱਠਣ ਨਹੀਂ ਦਿੰਦਾ। ਇਹਦੇ ਵਿੱਚ ਹੀ ਸਾਰੇ ਇਸੇ ਰੌਲੇ ਦੇ ਵਿੱਚ ਹੀ ਜਥੇਦਾਰ ਟੌਹੜਾ, ਜਥੇਦਾਰ ਤਲਵੰਡੀ, ਸੁਰਜੀਤ ਸਿੰਘ ਬਰਨਾਲਾ ਸਾਰੇ ਇੱਕ ਇੱਕ ਕਰਕੇ ਸਾਈਡ ਲਾਈਨ ਹੁੰਦੇ ਗਏ। ਪਰ ਉਹਦਾ ਨੁਕਸਾਨ ਜਿਹੜਾ ਉਸ ਵੇਲੇ ਫਾਇਦਾ ਲੱਗਦਾ ਹੋਊਗਾ ਸਰਦਾਰ ਬਾਦਲ ਨੂੰ ਕਿ ਸ਼ਕਤੀ ਮੇਰੇ ਹੱਥ 'ਚ ਹੈ, ਪਰ ਅੱਜ ਉਹ ਤਾਂ ਨਹੀਂ ਹੈਗੀ ਇਸ ਦੁਨੀਆ ਤੇ, ਪਰ ਅੱਜ ਸੁਖਬੀਰ ਜੀ ਨੂੰ ਜ਼ਰੂਰ ਅਹਿਸਾਸ ਹੁੰਦਾ ਹੋਊਗਾ ਕਿ ਉਹ ਗਲਤੀ ਸੀ ਤੇ ਜੇ ਉਹ ਇਹੋ ਜਿਹਾ ਨਾ ਹੁੰਦਾ ਤਾਂ ਅੱਜ ਇਹ ਦਿਨ ਨਾ ਦੇਖਣੇ ਪੈਂਦੇ।
ਠੀਕ ਹੈ। ਆਪਣੇ ਜਥੇਦਾਰ ਜੀ, ਤੁਸੀਂ ਆਪਣੇ ਇੱਕ ਮਾਹਰ ਸਿਆਸੀ ਵਿਸ਼ਲੇਸ਼ਕ ਹੋਣ ਦੇ ਨਾਲ ਨਾਲ ਕਿਸਾਨ ਆਗੂ ਵੀ ਹੋ ਕੇ ਸੁਣਿਆ ਕਹਿੰਦੇ ਤੁਸੀਂ ਔਰਗੈਨਿਕ ਖੇਤੀ ਵੀ ਕਰਦੇ ਹੋ।
ਹਾਂਜੀ, ਪੂਰੀ ਮੈਂ ਅਜੇ ਔਰਗੈਨਿਕ ਤਾਂ ਨਹੀਂ ਤੁਸੀਂ ਕਹਿ ਸਕਦੇ, ਪਰ ਕਈ ਗੱਲਾਂ ਦਾ ਜਿਵੇਂ ਦਰਖਤਾਂ ਦੀ ਸੰਭਾਲ ਹੈ ਜਾਂ ਜਿਸ ਤਰ੍ਹਾਂ ਖੇਤ ਦੇ ਵਿੱਚ ਅੱਗ ਨਾ ਲਾਉਣੀ, ਪਾਣੀ ਦੀ ਘੱਟ ਵਰਤੋਂ, ਇਸ ਤਰ੍ਹਾਂ ਦੀਆਂ ਕਈ ਗੱਲਾਂ ਦਾ ਜਿਹੜਾ ਖਿਆਲ ਉਹ ਕਰਨਾ ਸ਼ੁਰੂ ਕੀਤਾ ਹੋਇਆ ਤੇ ਥੋੜ੍ਹਾ ਥੋੜ੍ਹਾ ਮਤਲਬ ਉਸ ਪਾਸੇ ਨੂੰ ਤੁਰ ਰਹੇ ਹਾਂ। ਅਜੇ ਜੇ ਆਪਾਂ ਨੂੰ ਕਿੰਨੇ ਕੁ ਕਾਮਯਾਬ ਹੁੰਦੇ, ਸਮਾਂ ਅਜੇ ਆਉਣ ਵਾਲਾ ਦੱਸੂਗਾ।
ਪਰ ਹੁਣ ਧਰਤੀ ਦਾ ਪਾਣੀ ਦਾ ਜਿਹੜਾ ਸਤਰ ਹੈ ਬਹੁਤ ਥੱਲੇ ਵਗ ਗਿਆ ਹੈ, ਬਹੁਤ ਨੀਵਾਂ ਚਲਾ ਗਿਆ ਹੈ। ਕਈ ਜ਼ਿਲ੍ਹੇ ਆਪਣੇ ਡਾਰਕ ਜ਼ੋਨ 'ਚ ਵਗ ਗਏ ਹਨ, ਜਿਵੇਂ ਬਰਨਾਲਾ ਬਲਾਕ ਵੀ ਡਾਰਕ ਜ਼ੋਨ 'ਚ ਵਗ ਗਿਆ ਹੈ। ਇਹ ਚਿੰਤਾ ਦਾ ਵਿਸ਼ਾ ਨਹੀਂ? ਇਹਦੇ ਲਈ ਕੀ ਕਰਨਾ ਚਾਹੀਦਾ ਸਰਕਾਰਾਂ ਨੂੰ ਜਾਂ ਕਿਸਾਨਾਂ ਨੂੰ?
ਦੇਖੋ, ਪਾਣੀ ਦੇ ਬਾਰੇ ਮੈਂ ਤਾਂ ਪਹਿਲਾਂ ਤੋਂ ਸੁਚੇਤ ਹਾਂ। ਮੈਂ ਕਾਫੀ ਸਾਲ ਪਹਿਲਾਂ ਦੋ ਹਜ਼ਾਰ ਸੱਤ 'ਚ ਇੰਗਲੈਂਡ ਗਿਆ ਸੀ ਮੈਂ, ਅਤੇ ਉੱਥੋਂ ਦੀ ਇੱਕ ਸਕਾਟਲੈਂਡ ਦੀ ਇੱਕ ਬੀਬੀ ਐਮ ਪੀ, ਉਹਨਾਂ ਨੂੰ ਅਸੀਂ ਮਿਲੇ। ਉਹਨਾਂ ਨੇ ਮੈਨੂੰ ਇਹ ਚਿੰਤਾ ਜ਼ਾਹਰ ਕੀਤੀ ਸੀ ਕਿ ਤੁਹਾਡੇ ਪੰਜਾਬ ਦਾ ਪਾਣੀ ਹੈ ਜਿਹੜਾ ਆਉਂਦੇ ਵੀਹ ਪੱਚੀ ਸਾਲਾਂ 'ਚ ਖਤਮ ਹੋ ਜਾਊਗਾ।
ਤੇ ਮੈਂ ਉਹਨਾਂ ਦੀ ਗੱਲ ਆ ਕੇ ਇੱਥੇ ਕੀਤੀ ਤੇ ਬਹੁਤੇ ਲੋਕਾਂ ਨੇ ਮੇਰੀ ਗੱਲ ਸੁਣੀ ਨਹੀਂ।
ਹੂੰ
ਮੈਂ ਉੱਤੇ ਲੇਖ ਵੀ ਇੱਕ ਦੋ ਲਿਖੇ ਇਸ ਮਸਲੇ ਤੇ ਕਿ ਪਾਣੀ ਸਾਡਾ ਧਰਤੀ ਹੇਠਲਾ ਜਾ ਰਿਹਾ ਤੇ ਹੁਣ ਮਹਿਸੂਸ ਹੁੰਦਾ ਹੈ ਕਿ ਜਿਹੜਾ ਮਤਲਬ ਸਾਡੇ ਖੇਤ ਦਾ ਆਪਣਾ ਟਿਊਬਵੈੱਲ ਹੈ ਜਿਹੜਾ, ਉਹ ਵੀ ਅਸੀਂ ਹੁਣ ਦੋ ਸੌ ਫੁੱਟ ਡੂੰਘੀ ਮੋਟਰ ਪਾ ਕੇ ਔਰ ਵੀਹ ਪੱਚੀ ਹਾਰਸ ਪਾਵਰ ਦੀ ਮੋਟਰ ਦੇ ਨਾਲ ਅਸੀਂ ਚਾਰ ਇੰਚ ਪਾਣੀ ਮਸਾਂ ਕੱਢ ਰਹੇ ਹਾਂ।
ਹੂੰ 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 ਜੀ ਹੂੰ
ਪਰ ਐਤਕੀ ਮੈਂ ਇਸ ਗੱਲ ਦੀ ਮਤਲਬ ਸਰਕਾਰ ਨੂੰ ਵਧਾਈ ਵੀ ਦਿੰਦਾ ਸਮੇਂ ਦੀ ਨੂੰ ਕਿ ਉਹਨਾਂ ਦੀ ਹਿੰਮਤ ਦੇ ਨਾਲ, ਖਾਸ ਕਰਕੇ ਮੈਂ ਇਹ ਵੀ ਕਹੂੰਗਾ ਕਿ ਮੀਤ ਹੇਅਰ ਦੀ ਹਿੰਮਤ ਦੇ ਨਾਲ ਸਾਡੇ ਖੇਤਾਂ 'ਚ ਨਹਿਰ ਦਾ ਪਾਣੀ ਚਾਲੀ ਸਾਲਾਂ ਬਾਅਦ ਆਇਆ ਔਰ ਅਸੀਂ ਉਹ ਪਾਣੀ ਐਤਕੀ ਲਾ ਰਹੇ ਹਾਂ।
ਹੂੰ। ਜੀ।
ਐਤਕੀ ਜਿਹੜੀ ਸਾਡੇ ਖੇਤ ਦੀ ਮੋਟਰਾਂ ਨੇ, ਉਹਨਾਂ
ਯਾਨੀ ਕਿ ਧਰਤੀ ਦੇ ਪਾਣੀ ਦੀ ਲੋੜ ਨਹੀਂ ਪਈ ਤੇ ਉਹ ਜਿਹੜਾ ਨਹਿਰੀ ਪਾਣੀ ਆ ਉਹਦੇ ਨਾਲ ਹੀ ਸਰ ਗਿਆ।
ਨਹੀਂ ਸਰਦਾ ਤਾਂ ਨਹੀਂ, ਪਰ ਉਹਦੇ ਨਾਲ ਸਾਨੂੰ ਕਾਫੀ ਸਹਾਰਾ ਜਿਹੜਾ ਮਿਲੂਗਾ।
ਹੂੰ
ਜੇ ਆਪਾਂ ਪਹਿਲਾਂ ਸੌ ਪਰਸੈਂਟ ਪਾਣੀ ਯੂਜ਼ ਕਰ ਰਹੇ ਸੀਗੇ ਤਾਂ ਐਤਕੀ ਉਹ ਅਸੀਂ ਸੱਠ ਪੈਂਹਠ ਪਰਸੈਂਟ ਪਾਣੀ ਯੂਜ਼ ਕਰਾਂਗੇ, ਤੀਹ ਪੈਂਤੀ ਪਰਸੈਂਟ ਪਾਣੀ ਦੀ ਜਿਹੜੀ ਬਚਤ ਹੈ ਹੋਊਗੀ।
ਹੂੰ ਹੂੰ
ਔਰ ਇਹਦੇ ਨਾਲ ਨਾਲ ਮੈਂ ਵੀ ਕਹਿਣੀ ਚਾਹੁੰਦਾ ਵੀ ਇਕੱਲਾ ਕਿਸਾਨ ਨਹੀਂ ਪਾਣੀ ਦੀ ਦੁਰਵਰਤੋਂ ਕਰ ਰਿਹਾ।
ਜੀ। ਹੂੰ ਜੀ।
ਤੁਸੀਂ ਜੇ ਆਪਾਂ ਹੁਣੇ ਹੀ ਥੋੜ੍ਹੇ ਦਿਨ ਹੋ ਗਏ ਇੱਕ ਸੋਸ਼ਲ ਮੀਡੀਆ 'ਤੇ ਬਹੁਤ ਚੰਗੇ ਵਿਦਵਾਨਾਂ ਦੀ ਇੱਕ ਵੀਡੀਓ ਚੱਲ ਰਹੀ ਹੈ ਕਿ ਪੰਜ ਕੰਪਨੀਆਂ ਦੁਨੀਆ 'ਤੇ ਐਸੀਆਂ ਨੇ ਜਿਹੜੀਆਂ ਪੂਰੀ ਦੁਨੀਆ ਜਿੰਨਾ ਪਾਣੀ ਖਰਾਬ ਕਰ ਰਹੀਆਂ ਨੇ, ਜਿਸ 'ਚ ਬੀਅਰ ਵਗੈਰਾ ਬਣਾਉਣ ਵਾਲੇ ਨੇ ਵੀ ਕਿੰਨਾ ਹੈ, ਜਿਵੇਂ ਕੋਕਾ ਕੋਲਾ ਬਣਦਾ ਹੈ ਤੇ ਪਾਣੀ ਬੜਾ ਖਰਚ ਹੁੰਦਾ, ਹੋਰ ਰੰਗ ਰੰਗਾਈ ਦੇ ਕੰਮ ਨੇ, ਹੋਰ ਨੇ।
ਹਾਂ ਹਾਂ ਅੱਛਾ। ਹਾਂਜੀ। ਹਾਂਜੀ।
ਕਿਸਾਨਾਂ ਦੀ ਤਾਂ ਬਦਨਾਮੀ ਹੈ, ਪਰ ਜਿਹੜਾ ਪੰਜਾਬ ਦਾ ਵੀ ਪਾਣੀ ਮੁੱਕਿਆ, ਮੈਂ ਇਹ 'ਚ ਕਿਸਾਨਾਂ ਨੂੰ ਦੋਸ਼ੀ ਨਹੀਂ ਮੰਨਦਾ, ਕਿਉਂਕਿ ਸਰਕਾਰ ਨੇ ਹਰੇ ਇਨਕਲਾਬ ਦਾ ਨਾਅਰਾ ਤਾਂ ਦਿੱਤਾ ਸਾਨੂੰ ਵੀ ਹਰਾ ਇਨਕਲਾਬ ਲਿਆਓ।
ਹੂੰ ਹੂੰ ਠੀਕ ਹੈ।
ਸਾਡਾ ਦੇਸ਼ ਕਣਕ ਲਈ, ਚੌਲਾਂ ਲਈ ਠੂਠਾ ਫੜੀ ਫਿਰਦਾ ਸੀ, ਕਦੇ ਅਮਰੀਕਾ, ਕਦੇ ਕੈਨੇਡਾ, ਕਦੇ ਰਸ਼ੀਆ ਅੱਗੇ ਅਸੀਂ ਤਰਲੇ ਕਰਦੇ ਸੀ।
ਜੀ। ਹੂੰ ਹੂੰ
ਜਦੋਂ ਇਹ ਨਾਅਰਾ ਦਿੱਤਾ ਗਿਆ ਤਾਂ ਉਸ ਵੇਲੇ ਇੰਨਾ ਹੀ ਇੱਕ ਮਿਹਨਤ ਕੀਤੀ।
ਹੂੰ
ਉਹ ਮਿਹਨਤ ਕਰਨ ਲਈ ਸਾਧਨ ਕੀ ਸੀਗਾ ਵੀ ਧਰਤੀ 'ਚੋਂ ਪਾਣੀ ਕੱਢਣਾ ਪਿਆ ਝੋਨਾ ਲਾਉਣ ਲਈ।
ਹੂੰ
ਹਾਲਾਂਕਿ ਚੌਲ ਅਸੀਂ ਘਰ ਦੇ ਵਿੱਚ ਮਹੀਨੇ 'ਚ ਇੱਕ ਅੱਧਾ ਵਾਰੀ ਖਾਂਦੇ ਹਾਂ, ਪਰ ਪੈਦਾ ਅਸੀਂ ਸਭ ਤੋਂ ਵੱਧ ਕਰ ਰਹੇ ਹਾਂ।
ਹਾਂਜੀ। ਹੂੰ
ਕਿਹਦੇ ਲਈ ਕਰ ਰਹੇ ਹਾਂ? ਦੇਸ਼ ਲਈ। ਦੇਸ਼ ਦਾ ਅੰਨ ਭੰਡਾਰ ਭਰਿਆ।
ਹੂੰ
ਦੂਜੇ ਪਾਸੇ ਜਿਹੜਾ ਸਾਡੇ 'ਤੇ ਡਾਕਾ ਪਿਆ ਕਿ ਸਾਡਾ ਨਹਿਰੀ ਪਾਣੀ ਹੈ ਜਿਹੜਾ ਉਹ ਲੁੱਟ ਕੇ ਸਰਕਾਰ ਲੈ ਗਈ, ਕੇਂਦਰ ਲੈ ਗਿਆ।
ਹੂੰ ਹੂੰ
ਨਹਿਰੀ ਪਾਣੀ ਸਾਨੂੰ ਦਿੱਤਾ ਨਹੀਂ, ਬੋਰਾਂ ਦਾ ਪਾਣੀ ਕੱਢ ਕੱਢ ਅਸੀਂ ਸਰਕਾਰ ਦਾ ਢਿੱਡ ਤਾਂ ਪੂਰਾ ਕੀਤਾ, ਦੇਸ਼ ਦੇ ਜਿਹੜੇ ਅੰਨ ਭੰਡਾਰ ਅਸੀਂ ਭਰੇ, ਪਰ ਸਾਡਾ ਆਪਣਾ ਸਾਰਾ ਕੁਛ ਹੈ ਜਿਹੜਾ ਉਹਦੇ ਨਾਲ ਬਰਬਾਦ ਹੋ ਗਿਆ, ਪਾਣੀ ਥੱਲੇ ਚਲਿਆ ਗਿਆ ਔਰ ਜਿਹੜੀ ਸਾਡੀ ਧਰਤੀ ਹੈ ਉਹ ਬਰਬਾਦ ਹੋ ਗਈ, ਕਿਉਂਕਿ ਸਾਨੂੰ ਇਹੋ ਜਿਹੇ ਕੈਮੀਕਲ, ਇਹੋ ਜਿਹੀਆਂ ਚੀਜ਼ਾਂ, ਦਵਾਈਆਂ ਪਾਉਣੀਆਂ ਪਈਆਂ ਮਜਬੂਰਨ ਜਦੋਂ ਬਿਮਾਰੀਆਂ ਆਈਆਂ, ਬੀਜ ਉਹੋ ਜਿਹੇ ਆਏ, ਜਿਹਤੇ ਸਰਕਾਰ ਨੇ ਨਾ ਕੋਈ ਕਦੇ ਰਿਸਰਚ ਕੀਤੀ ਹੈ ਅਤੇ ਨਾ ਹੀ ਕਦੇ ਸਰਕਾਰ ਨੇ ਆ ਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ।
ਹੂੰ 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 ਨਹੀਂ, ਇੱਕ ਪਾਸੇ ਤਾਂ ਹੁਣ ਕਿਸਾਨ ਅੜਿੱਗ ਨੇ ਝੋਨਾ ਲਾਉਣ ਲਈ ਅਤੇ ਦੂਜੇ ਪਾਸੇ ਸਰਕਾਰ ਕੋਈ ਪਾਲਿਸੀ ਨਹੀਂ ਬਣਾ ਰਹੀ ਵੀ ਪਾਣੀ ਨੂੰ ਕਿਵੇਂ ਬਚਾਇਆ ਜਾਵੇ, ਅਤੇ ਕਿਹਦਾ ਕਸੂਰ ਮੰਨਦੇ ਹੋ?
ਦੇਖੋ, ਇਹ 'ਚ ਜਿਹੜਾ ਕਸੂਰ ਤਾਂ ਸਮੇਂ ਦੀ ਸਰਕਾਰ ਦਾ ਵੱਡਾ ਹੁੰਦਾ। ਹੁਣ ਕਿਸਾਨ ਹੈ ਜਿਹੜਾ, ਕਿਸਾਨ ਨੇ ਰੋਟੀ ਵੀ ਖਾਣੀ ਹੈ। ਕਿਸਾਨ ਨੂੰ ਤੁਸੀਂ ਕਰਜ਼ੇ ਦੇ ਰੱਖੇ ਆ, ਐਡੇ ਐਡੇ ਟਰੈਕਟਰ ਉਹਨਾਂ ਦੇ ਕਿਸਾਨਾਂ ਦੇ ਤੁਸੀਂ ਸਿਰ ਵੱਢ ਰੱਖੇ ਆ, ਲੋਨ ਦੇ ਦੇ ਕੇ ਹਰ ਇੱਕ ਚੀਜ਼ ਦੇ ਉੱਤੇ ਕਿਸਾਨ ਚਾਰੇ ਪਾਸਿਓਂ ਬੰਨਿਆ ਪਿਆ, ਕਰਜ਼ਾਈ ਹੈ। ਹੁਣ ਕਿਸਾਨ ਨੂੰ ਜੇ ਉਹ ਨਹੀਂ ਕੋਈ ਫਸਲ ਉਸ ਤਰ੍ਹਾਂ ਦੀ ਬੀਜਦਾ ਆਮਦਨ ਵਾਲੀ, ਤੇ ਉਹ ਤੋਂ ਕਿਸ਼ਤਾਂ ਹੀ ਨਹੀਂ ਪੂਰੀਆਂ ਹੁੰਦੀਆਂ। ਰੋਟੀ ਤਾਂ ਦੂਰ ਰਹਿ ਗਈ, ਉਹਦੇ ਬੈਂਕਾਂ ਦੇ ਦੂਜੇ ਇੱਧਰਲੇ ਉੱਧਰਲੇ ਖਾਤੇ, ਕਰਜ਼ਾ ਹੀ ਉਹਦੇ ਸਿਰ ਇੰਨਾ। ਕਿਸਾਨ ਦੀ ਮਜਬੂਰੀ ਹੈ। ਇਸ ਮਜਬੂਰੀ ਚੋਂ ਕੱਢਣ ਲਈ ਯਤਨ ਹੈ ਜਿਹੜਾ ਸਰਕਾਰ ਨੂੰ ਕਰਨਾ ਚਾਹੀਦਾ। ਜੇ ਅਠਾਹਠ ਹਜ਼ਾਰ ਕਰੋੜ ਦਾ ਵੱਡੇ ਕਾਰਖਾਨੇਦਾਰਾਂ ਦਾ ਕੇਂਦਰ ਸਰਕਾਰ ਕਰਜ਼ਾ ਮਾਫ ਕਰ ਸਕਦੀ ਹੈ, ਤਾਂ ਪੰਜਾਬ ਦੇ ਕਿਸਾਨਾਂ ਦਾ ਕਿਉਂ ਨਹੀਂ ਕਰ ਸਕਦੀ? ਕਿਉਂਕਿ
ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਇੱਕ ਤਾਂ ਫਸਲ ਭਿੰਨਤਾ ਲਿਆ ਕੇ ਉਹ 'ਤੇ ਐਮ ਐਸ ਪੀ ਦਿੱਤਾ ਜਾਵੇ, ਇੱਕ ਖਸਖਸ ਦੀ ਦੀ ਖੇਤੀ ਦੀ ਸਾਨੂੰ ਮਨਜ਼ੂਰੀ ਦਿੱਤੀ ਜਾਵੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਇਹ 'ਚ ਮੈਂ ਇਹ ਗੱਲ ਕਹਿਣਾ ਵੀ ਜਿਹੜੇ ਵਿਰੋਧ ਹੋ ਰਿਹਾ ਵੀ ਝੋਨਾ ਨਾ ਲਾਓ, ਪਰ ਉਹਦੇ ਬਾਵਜੂਦ ਇਹ ਨਹੀਂ ਦੱਸਿਆ ਜਾ ਰਿਹਾ ਵੀ ਮਤਲਬ ਇਹਦਾ ਬਦਲ ਕੀ ਹੈ। ਜਾਂ ਤਾਂ ਕੋਈ ਬਦਲ ਦਿਓ ਉਸ ਤਰ੍ਹਾਂ ਦੀ ਫਸਲ ਦੀ, ਕੋਈ ਉਹਦੀ ਗਰੰਟੀ ਹੋਵੇ ਵੀ ਚਲੋ ਜੇ ਝੋਨਾ ਸੱਤਰ ਅੱਸੀ ਹਜ਼ਾਰ ਦਾ, ਪੈਂਹਠ ਹਜ਼ਾਰ ਦਾ ਕਿੱਲੇ ਚੋਂ ਨਿਕਲਦਾ, ਤਾਂ ਕੋਈ ਐਸੀ ਫਸਲ ਦਿਓ ਜਿਹੜੀ ਪੰਜਾਹ ਹਜ਼ਾਰ ਦੀ ਕਿੱਲੇ ਚੋਂ ਨਿਕਲ ਆਵੇ ਘੱਟੋ ਘੱਟ, ਜਿਹਤੇ ਚਲੋ ਖਰਚਾ ਝੋਨੇ ਤੇ ਜ਼ਿਆਦਾ ਹੋ ਜਾਂਦਾ ਉੱਤੇ ਘੱਟ ਆਵੇ, ਕਿਸਾਨ ਨੂੰ ਮਹਿਸੂਸ ਨਾ ਹੋਵੇ। ਇਹ ਨੀਤੀ ਹਾਲੇ ਤੱਕ ਸਰਕਾਰ ਤੋਂ ਤਿਆਰ ਨਹੀਂ ਹੋਈ, ਕਿਸੇ ਤੋਂ ਵੀ, ਨਾ ਕੇਂਦਰ ਤੋਂ ਨਾ ਦੂਜਿਆਂ ਤੋਂ। ਤੇ ਇਸ ਕਰਕੇ ਸਭ ਤੋਂ ਵੱਡੀ ਜਿਹੜੀ ਵਾਰ ਹੈ ਉਹ ਇਹ ਹੈ ਵੀ ਇਹ ਸਰਕਾਰ ਨੂੰ ਤਿਆਰ ਤੈਅ ਕਰਨਾ ਪਊਗਾ ਵੀ ਕਿਸਾਨਾਂ ਨੂੰ ਕਿਵੇਂ ਇਸ ਪਾਸੇ ਤੋਂ ਮੋੜਨਾ, ਕਿਉਂਕਿ ਕਿਸਾਨ ਨੂੰ ਆਮਦਨ ਵੀ ਚਾਹੀਦੀ ਹੈ, ਨਹੀਂ ਤਾਂ ਭੁੱਖਾ ਮਰੂਗਾ, ਫਿਰ ਕਿੱਧਰ ਜਾਣਗੇ ਸਾਰੇ? ਜੇ ਅਸੀਂ ਵਿਹਲੇ ਹੋ ਗਏ, ਸਾਡੇ ਬੱਚਿਆਂ ਨੂੰ ਰੋਟੀ ਵੀ ਨਹੀਂ ਮਿਲੂਗੀ। ਉਹਦੇ ਕਰਕੇ ਤਾਂ ਵਿਦੇਸ਼ ਭੱਜ ਰਹੇ ਕਿ ਇੱਥੇ ਰੁਜ਼ਗਾਰ ਵੀ ਹੈ ਨਹੀਂ, ਨੌਕਰੀਆਂ ਤੁਸੀਂ ਖੋਹ ਲਈਆਂ, ਪਾਣੀ ਸਾਡਾ ਖਤਮ ਹੋ ਚੱਲਿਆ, ਤੇ ਕਰਨਾ ਕੀ ਹੈ ਅੱਗੇ? ਸਾਡੇ ਕੋਲ ਤਾਂ ਗੁਜ਼ਾਰਾ ਹੀ ਮੁਸ਼ਕਲ ਹੈ। ਸੋ ਇਸ ਕਰਕੇ ਇਹਦੇ 'ਚ ਕਿਸਾਨਾਂ ਦਾ ਕਸੂਰ ਨਹੀਂ ਮੈਂ ਮੰਨਦਾ, ਇਹਦੇ 'ਚ ਸੌ ਪਰਸੈਂਟ ਕਸੂਰ ਹੈ ਜਿਹੜਾ ਸਰਕਾਰ ਦਾ, ਜਿਹਨੇ ਪ੍ਰੋਗਰਾਮ ਨੂੰ, ਜਿਹਦੇ ਕੋਲ ਸਾਧਨ ਨੇ, ਜਿਹਨੇ ਦੇਖਣਾ ਕਿ ਪਾਣੀ ਸੌ ਸਾਲ ਨੂੰ ਖਤਮ ਹੋਣ ਵਾਲਾ। ਹੁਣ ਤਾਂ ਸੌ ਸਾਲ ਪਹਿਲਾਂ ਪਲੈਨਿੰਗ ਚਾਹੀਦੀ ਹੈ ਵੀ ਅੱਗੇ ਕੀ ਹੋਣ ਵਾਲਾ। ਜੇ ਹੁਣ ਹੜ੍ਹ ਹੀ ਆ ਗਏ, ਹੜ੍ਹ ਆਇਆ ਤਾਂ ਸਰਕਾਰ ਪ੍ਰਬੰਧ ਕਰੇ ਤਾਂ ਕਾਹਦੇ ਕੀਤੇ?
ਪਰ ਕਿਸਾਨ ਜਿਹੜਾ ਉਹ ਮੁੱਖ ਤੌਰ ਤੇ ਫਸਲੀ ਭਿੰਨਤਾ ਤੇ ਐਮ ਐਸ ਪੀ ਤੇ ਖਸਖਸ ਦੀ ਖੇਤੀ ਦੀ ਆਪਣੀ ਮਨਜ਼ੂਰੀ ਮੰਗਦਾ ਹੈ ਵੀ ਤਾਂ ਅਸੀਂ ਝੋਨਾ ਲਾਉਣੋਂ ਪਿੱਛੋਂ ਹਟਾਂਗੇ, ਪਿੱਛੇ ਹਟਾਂਗੇ।
ਦੇਖੋ, ਜਿਹੜੀ ਜੇ ਖਸਖਸ ਵੀ ਹੈ ਤਾਂ ਉਹ ਕਿੰਨੀ ਕੁ ਆਪਾਂ ਬੀਜ ਲਾਂਗੇ?
ਹੂੰ।
ਖਸਖਸ ਦੀ ਖੇਤੀ ਮਤਲਬ ਸਿੱਧਾ ਪੰਜਾਬੀ ਚ ਆਪਾਂ ਕਹੀਏ ਅਫੀਮ ਦੀ ਖੇਤੀ ਹੈ, ਨਸ਼ਾ ਉਹ ਵੀ।
ਹੂੰ। ਹੂੰ।
ਉਹਦੇ ਤੇ ਬਹੁਤ ਵਧੀਆ ਇੱਕ ਜਿਹੜੇ ਲੋਕ ਸਭਾ ਦੇ ਮੈਂਬਰ ਨੇ ਡਾਕਟਰ ਧਰਮਵੀਰ ਗਾਂਧੀ, ਬੜੇ ਤਕੜੇ ਡਾਕਟਰ ਵੀ ਨੇ, ਉਹ ਵੀ ਬੜੇ ਜ਼ੋਰ ਨਾਲ ਕਹਿੰਦੇ ਆ, ਹੋਰ ਵੀ ਲੋਕ ਕਹਿੰਦੇ, ਔਰ ਉਹਨਾਂ ਦੀ ਦਲੀਲ ਵੀ ਦੋ ਪਾਸਿਓਂ ਵਾਜਬ ਹੈ ਵੀ ਇੱਕ ਤਾਂ ਲੋਕ ਗੰਦੇ ਨਸ਼ਿਆਂ ਤੋਂ ਬਚ ਜਾਣਗੇ, ਤੇ ਦੂਜਾ ਇਹਦੇ ਨਾਲ ਆਮਦਨ ਵੀ ਵਧੂਗੀ।
ਹੂੰ। ਹੂੰ। ਹੂੰ।
ਔਰ ਇਸ ਗੱਲ ਕਰਕੇ ਨਹੀਂ ਕਿ ਉਹ ਮਤਲਬ ਇਹਦਾ ਬਦਲ ਹੈ ਝੋਨੇ ਦਾ, ਜੇ ਸਾਡੇ ਬਾਰਡਰ ਤੋਂ Punjab ਦੇ ਤੋਂ ਵੀਹ ਪੱਚੀ ਕਿਲੋਮੀਟਰ ਪਰੇ ਜਾ ਕੇ ਖਸਖਸ ਦੀ ਖੇਤੀ ਹੋ ਸਕਦੀ ਹੈ ਤਾਂ ਸਾਡੇ ਤੇ ਪਾਬੰਦੀ ਕਿਉਂ ਹੈ?
ਹੂੰ। ਹੂੰ।
ਉਹ ਕੁਝ ਸਮਾਂ ਸੀ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਉਦੋਂ ਵੀ ਆਪਣੇ ਸਾਰੇ ਸ਼ਹਿਰਾਂ ਦੇ ਵਿੱਚ ਨਾਲ ਦੇ ਪਿੰਡ ਹੰਡਿਆਏ 'ਚ ਵੀ ਅਫੀਮ ਦਾ ਠੇਕਾ ਹੁੰਦਾ ਸੀ।
ਹੂੰ। ਜੀ।
ਅੱਜ ਵੀ ਕਿਸੇ ਨੂੰ ਪੁੱਛ ਲਓ ਵੀ ਕਿੱਥੇ ਜੇ ਘਰ ਆ, ਉਹ ਕਹਿੰਦਾ ਜੀ ਪੁਰਾਣੇ ਅਫੀਮ ਦੇ ਠੇਕੇ ਕੋਲੇ।
ਵਾਹ।
ਤੇ ਉਦੋਂ ਠੇਕੇ ਚੱਲਦੇ ਸੀਗੇ ਤੇ ਹੌਲੀ ਹੌਲੀ ਇਹ ਸਾਰਾ ਕੁਝ ਜਿਹੜਾ ਖਤਮ ਹੋ ਗਿਆ।
ਹੂੰ। ਹੂੰ।
ਜੇ ਉਹਦਾ ਵੀ ਕੋਈ ਕ੍ਰਾਈਟੇਰੀਆ ਸਰਕਾਰ ਬਣਾ ਕੇ ਕਿਸਾਨਾਂ ਦੀ ਜੇ ਮੰਗ ਹੈ, ਜੇ ਸਾਡੇ ਸਿਆਣੇ ਜਿਹੜੇ ਸਿਆਸਤਦਾਨ ਨੇ, ਆਗੂ ਨੇ, ਮਾਹਰ ਨੇ, ਜੇ ਉਹ ਸੋਚਦੇ ਆ ਵੀ ਇਹਦੇ ਨਾਲ ਕਿਸਾਨਾਂ ਦਾ ਭਲਾ ਹੋ ਸਕਦਾ, ਤਾਂ ਜੇ ਮੱਧ ਪ੍ਰਦੇਸ਼ 'ਚ ਬੀਜ ਸਕਦੇ ਹੋ, ਰਾਜਸਥਾਨ 'ਚ ਬੀਜ ਸਕਦੇ ਹੋ, ਤਾਂ ਫਿਰ ਇੱਥੇ ਵੀ ਕੋਈ ਹਰਜ ਨਹੀਂ ਗਾ, ਸਰਕਾਰ ਨੂੰ ਮਨਜ਼ੂਰੀ ਦੇ ਦੇਣੀ ਚਾਹੀਦੀ ਹੈ।
ਹੂੰ। ਜਦੋਂ ਧਨੌਲਾ ਜੀ, ਤੁਸੀਂ ਆਪਣੇ ਇੱਕ ਬਹੁਤ ਹੀ ਚੋਟੀ ਦੇ ਲਿਖਾਰੀ ਵੀ ਹੋ ਅਤੇ ਰਾਜਨੀਤਿਕ ਵਿਸ਼ਲੇਸ਼ਕ ਵੀ ਹੋ, ਦੇ ਪੰਜਾਬ ਸ ਪੰਜਾਬ ਦੀ ਆਪ ਸਰਕਾਰ ਹੈ, ਇਹ ਦੀ ਕਾਰਗੁਜ਼ਾਰੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕਾਰਗੁਜ਼ਾਰੀ ਤਾਂ ਜਿਹੜੀ ਸਰਕਾਰ ਕੋਈ ਵੀ ਆ ਜਾਏ ਇੱਥੇ, ਕਾਰਗੁਜ਼ਾਰੀ ਤਾਂ ਤਕਰੀਬਨ ਇਸ ਤਰ੍ਹਾਂ ਦੀ ਰਹੂਗੀ, ਕਿਉਂਕਿ ਸੂਬੇ ਦੇ ਕੋਲ ਅਧਿਕਾਰ ਹੀ ਕੋਈ ਨਹੀਂ ਹੈਗਾ।
ਹੂੰ। ਹੂੰ। ਜੀ।
ਸਾਡੇ ਸਾਰੇ ਸਰ ਅਧਿਕਾਰ ਨੇ ਜਿਹੜੇ ਕੇਂਦਰ ਕੋਲ ਨੇ, ਅਤੇ ਜਿਹੜੇ ਕੇਂਦਰ ਤੋਂ ਜਿਹੜੀਆਂ ਗੱਲਾਂ ਦੀ ਸਾਨੂੰ ਰਿਆਇਤ ਦੀ ਲੋੜ ਹੈ, ਪਹਿਲੀ ਗੱਲ ਤਾਂ ਪੰਜਾਬ ਦੇ ਸਿਰ ਕਰਜ਼ਾ ਹੀ ਹੈ।
ਜੀ। ਹੂੰ। ਹੂੰ।
ਇਹ ਕਰਜ਼ਾ ਪੰਜਾਬ ਸਰਕਾਰ ਨਹੀਂ ਲਾਹ ਸਕਦੀ, ਭਾਵੇਂ ਕਿਸੇ ਨੂੰ ਵੀ ਤੁਸੀਂ ਮੁੱਖ ਮੰਤਰੀ ਬਣਾ ਦਿਓ। ਸੋ ਸਭ ਤੋਂ ਵੱਡਾ ਜਿਹੜਾ ਫੇਲੀਅਰ ਹੈ ਸਾਡਾ, ਉਹ ਇੱਥੇ ਆ ਕੇ ਹੀ ਹੈ।
ਹੂੰ। ਹੂੰ।
ਫਿਰ ਅਸੀਂ ਕਿਸੇ ਚੀਜ਼ ਦਾ ਜਿਹੜਾ ਭਾਅ ਹੈ ਉਹ ਨਹੀਂ ਅਸੀਂ ਇੱਥੇ ਬੰਨ੍ਹ ਸਕਦੇ, ਉਹ ਕੇਂਦਰ ਨੇ ਬੰਨ੍ਹਣੇ ਨੇ, ਅਸੀਂ ਕੋਈ ਕਿਸਾਨਾਂ ਨੂੰ ਰਿਆਇਤ ਨਹੀਂ ਦੇ ਸਕਦੇ।
ਹੂੰ। ਹੂੰ।
ਫਿਰ ਇੱਥੋਂ ਦਾ ਜਿਹੜਾ ਪੰਜਾਬ ਦੀ ਜਿਹੜੀ ਸਾਡੀ ਇੱਥੋਂ ਦੀ ਆਪਾਂ ਕੀ ਕਹਿ ਲਈਏ ਭੂਗੋਲਿਕ ਸਥਿਤੀ ਹੈ, ਜਾਂ ਇੱਥੋਂ ਦੀ ਜਿਹੜੀ ਸਾਡੀ ਸਮਾਜਿਕ ਸਥਿਤੀ ਹੈ, ਇਹ ਜਿਹੜਾ ਸੂਬਾ ਹੈ, ਇਹ ਸੂਬਾ ਇੱਕ ਸਿੱਖਾਂ ਦੀ ਬਹੁਗਿਣਤੀ ਦਾ ਸੂਬਾ ਸੀ।
ਹੂੰ। ਹੂੰ। ਜੀ।
ਪੰਜਾਬੀ ਸੂਬਾ ਇੱਕੋ ਹੀ ਹੈ ਪੂਰੀ ਦੁਨੀਆ ਦੇ ਵਿੱਚ ਜਿੱਥੇ ਪੰਜਾਬੀ ਬੋਲੀ ਜਾਂਦੀ ਹੈ, ਭਾਵੇਂ ਹੋਰ ਸਟੇਟਾਂ 'ਚ ਮਾੜਾ ਮੋਟਾ ਕੋਈ ਬੋਲਦਾ।
ਹੂੰ। ਹੂੰ।
ਸੋ ਇਹਦਾ ਵੀ ਆਪਣਾ ਇੱਕ ਵੱਖਰਾ ਇੱਥੋਂ ਦਾ ਕਲਚਰ ਵੱਖਰਾ ਸੀਗਾ ਸਾਰਾ, ਵੀ ਜਿੰਨੀ ਦੇਰ ਕੋਈ ਇਹਦੀ ਸੰਭਾਲ ਨਹੀਂ ਕਰਦਾ ਇਸ ਕਲਚਰ ਦੀ, ਜੇ ਕੋਈ ਬੰਦਾ ਇਹਨੂੰ ਬਣਾ ਕੇ ਨਹੀਂ ਰੱਖਦਾ, ਮੈਂ ਤਾਂ ਉਹਨੂੰ ਕਾਰਗੁਜ਼ਾਰੀ ਵਧੀਆ ਨਹੀਂ ਮੰਨਦਾ।
ਹੂੰ। ਹੂੰ। ਨਹੀਂ, ਜਿਵੇਂ ਤੁਸੀਂ ਕਹਿੰਦੇ ਹੋ ਵੀ ਸੂਬੇ ਨੂੰ ਵੱਧ ਅਧਿਕਾਰ ਨਹੀਂ ਹੈਗੇ, ਸਾਰੇ ਅਧਿਕਾਰ ਕੇਂਦਰ ਕੋਲ ਨੇ, ਵੀ ਤੁਸੀਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰਦੇ ਹੋ, ਤੁਹਾਡਾ ਇਸ਼ਾਰਾ?
ਜੀ। ਇਕੱਲਾ ਅਨੰਦਪੁਰ ਦਾ ਮਤਾ ਨਹੀਂ ਜੀ, ਮਤਲਬ ਕੋਈ ਵੀ ਜਿਹੜੀ ਗੱਲ ਹੈ ਵੀ ਜੇ ਤੁਸੀਂ ਦੇਖੋ ਵੀ ਆਪਾਂ ਸੰਵਿਧਾਨਿਕ ਤੌਰ 'ਤੇ ਦੇਖੀਏ ਤਾਂ ਸੂਬੇ ਦੇ ਕੋਲ ਕੀ ਹੈ ਜੀ, ਇੱਕ ਪਿੰਡ ਦਾ ਨਾਮ ਹੀ ਨਹੀਂ ਬਦਲ ਸਕਦਾ ਕੋਈ, ਪਿੰਡ ਦਾ ਨਾਮ ਬਦਲਣ ਲਈ ਮਨਜ਼ੂਰੀ ਲੈਣੀ ਪੈਂਦੀ ਹੈ।
ਹੂੰ। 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 ਹੂੰ।
ਅਤੇ ਇਸੇ ਤਰੀਕੇ ਜੇ ਇੱਥੇ ਕੋਈ ਵੀ ਤੁਸੀਂ ਜਿਹੜੀ ਕਾਰਗੁਜ਼ਾਰੀ ਕਰਨੀ ਹੈ, ਸੂਬੇ ਕੋਲ ਅਧਿਕਾਰ ਹੈਗੇ ਆ, ਪਰ ਉਹ ਮਤਲਬ ਓਨੇ ਨਹੀਂ ਜਿਹਦੇ ਨਾਲ ਉਹ ਸਾਡੇ ਇੱਥੋਂ ਦੇ ਲੋਕਾਂ ਦੇ ਦੁੱਖਾਂ ਦੀ ਨਿਵਰਤੀ ਕਰ ਸਕੇ।
ਹੂੰ। ਹੂੰ।
ਹੁਣ ਸੂਬੇ ਕੋਲ ਅਧਿਕਾਰ ਹੈ, ਆਹ ਸਾਡੀ ਹਿੱਕ ਉੱਤੋਂ ਦੀ ਵੱਡੀਆਂ ਵੱਡੀਆਂ ਨਹਿਰਾਂ ਜਾ ਰਹੀਆਂ, ਰੋਕ ਹੀ ਨਹੀਂ ਸਕਦੇ, ਪਾਣੀ ਕਿਵੇਂ ਰੋਕ ਲੈਣਗੇ?
ਹੂੰ। ਹੂੰ। ਹੂੰ।
ਉਹ ਕੇਂਦਰ ਕੋਲ ਅਧਿਕਾਰ ਹੈ ਪਾਣੀ।
ਹੂੰ।
ਹੁਣ ਪਹਿਲੀ ਗੱਲ ਆਪਾਂ ਪਾਣੀ 'ਤੇ ਕਰ ਲਈਏ, ਜੇ ਪਾਣੀ ਪੰਜਾਬ ਨੇ ਲੈਣਾ ਹੋਵੇ,
ਨਹੀਂ, ਰਿਪੇਰੀਅਨ ਐਕਟ ਬਣਿਆ ਹੋਇਆ ਜੀ।
ਰਿਪੇਰੀਅਨ ਐਕਟ ਨੂੰ ਕੌਣ ਪੁੱਛਦਾ ਜੀ? ਉਹਨਾਂ ਨੇ ਉਦੋਂ ਬਾਅਦ ਅਵਾਰਡ ਪਾਸ ਕਰਤੇ, ਕਦੇ ਇੰਦਰਾ ਨੇ ਕਰਤਾ, ਕਦੇ ਕਿਸੇ ਨੇ ਕਰਤਾ।
ਹੂੰ।
ਉਹਨੂੰ ਵਾਇਲੇਟ ਕਰਕੇ ਰਿਪੇਰੀਅਨ ਐਕਟ ਨੂੰ ਸਾਡੇ ਨਾਲ ਤਾਂ ਧੱਕਾ ਹੋ ਰਿਹਾ, ਤੇ ਇਸ ਧੱਕੇ ਨੂੰ ਕੋਈ ਵੀ ਸੂਬੇ ਦੀ ਸਰਕਾਰ, ਭਾਵੇਂ ਬਾਦਲ ਸਾਹਿਬ ਰਹੇ ਆ, ਕੈਪਟਨ ਸਾਹਿਬ ਰਹੇ ਆ, ਕੋਈ ਦੂਰ ਨਹੀਂ ਕਰ ਸਕਿਆ ਤੇ ਨਾ ਹੁਣ ਕਰ ਸਕਣਗੇ। ਤੇ ਫਿਰ ਆਪਾਂ ਕਾਰਗੁਜ਼ਾਰੀ ਕਿਵੇਂ ਕਹਿ ਸਕਦੇ? ਬੰਦੇ ਬਦਲ ਜਾਂਦੇ ਨੇ, ਪਾਰਟੀ ਬਦਲ ਜਾਂਦੀ ਹੈ, ਤੇ ਜਿਹੜਾ ਸਾਡਾ ਪਰਨਾਲਾ ਉੱਥੇ ਦਾ ਉੱਥੇ ਰਹਿੰਦਾ, ਇਹਦੇ 'ਚ ਕੋਈ ਜਿਹੜਾ ਫਰਕ ਨਹੀਂ ਆਉਂਦਾ। ਤੇ ਕੋਈ ਨਿੱਕੀਆਂ ਮੋਟੀਆਂ ਗੱਲਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਕੁਝ ਗੱਲਾਂ ਹੁੰਦੀਆਂ ਨੇ, ਜੇ ਕੋਈ ਚਾਹਵੇ ਸਰਕਾਰ ਤੇ ਥੋੜ੍ਹੇ ਬਹੁਤੀ ਰਿਆਇਤ ਜਿਹੜੀ ਉਹ ਆਪਣੇ ਵੱਲੋਂ ਕਰ ਸਕਦੀ ਹੁੰਦੀ ਹੈ। ਬਹੁਤਾ ਕੰਮ ਸਾਡਾ ਜਿਹੜਾ ਉਹ ਕੇਂਦਰ ਦੇ ਨਾਲ ਸੰਬੰਧਿਤ ਹੈ, ਕੇਂਦਰ ਨੇ ਕਰਨਾ ਹੁੰਦਾ। ਜੇ ਕੇਂਦਰ ਮਿਹਰਬਾਨ ਹੋਵੇ, ਉਹਨਾਂ ਸੂਬਿਆਂ 'ਚ ਪੈਕੇਜ ਵੀ ਦਿੰਦਾ, ਉਹਨਾਂ ਸੂਬਿਆਂ 'ਚ ਇੰਡਸਟਰੀ ਵੀ ਲਾਉਂਦਾ। ਤੇ ਪਰ ਸਾਡੇ ਇੱਥੇ ਬਦਕਿਸਮਤੀ ਕਹਿ ਲਓ ਜਾਂ ਕੁਛ ਵੀ, ਵੀ ਸੂਬੇ ਨਾਲ ਦੀ, ਕੇਂਦਰ ਨਾਲ ਦੀ ਸਰਕਾਰ ਅਸੀਂ ਬਣਾ ਨਹੀਂ ਸਕਦੇ ਉਹਨਾਂ ਲੋਕਾਂ ਨੂੰ, ਕਿਉਂਕਿ ਸਾਡਾ ਕਲਚਰ ਵੱਖਰਾ, ਸਾਡੀ ਬੋਲੀ ਵੱਖਰੀ ਹੈ, ਅਸੀਂ ਉਹਨਾਂ ਨੂੰ ਸਿੱਧਾ ਪ੍ਰਬੰਧ ਦੇ ਨਹੀਂ ਸਕਦੇ। ਤੇ ਜਿੰਨੀ ਦੇਰ ਅਸੀਂ ਅੜੇ ਹੋਏ ਹਾਂ, ਉਹ ਸਾਡੇ ਨਾਲ ਸਿੱਧੇ ਨਹੀਂ ਹੁੰਦੇ, ਉਹਨਾਂ ਨੇ ਸਾਨੂੰ ਰਗੜਨਾ ਹੀ ਰਗੜਨਾ। ਸੋ ਇਸ ਤਰੀਕੇ ਦੀ ਜਿਹੜੀ ਖਿੱਚੋਤਾਣ ਵੀ ਇਹ ਜਿਹੜੀ ਚੱਲ ਰਹੀ ਹੈ, ਉਹਦੇ ਕਰਕੇ ਸਾਨੂੰ ਸੈਂਟਰ ਵੱਲੋਂ ਪੂਰੀ ਜਿਹੜਾ ਮਾਂ ਵਰਗਾ, ਪਿਓ ਵਰਗਾ ਜਿਹੜਾ ਅਧਿਕਾਰ ਤੇ ਪਿਆਰ ਮਿਲਣਾ, ਉਹ ਸੂਬੇ ਨਹੀਂ ਮਿਲਦਾ। ਇਸ ਕਰਕੇ ਕੋਈ ਸਰਕਾਰ ਹੋਵੇ, ਕੋਈ ਮੁੱਖ ਮੰਤਰੀ ਹੋਵੇ, ਉਹ ਉਨੀ ਦੇਰ ਫੇਲ ਹੀ ਮੰਨਿਆ ਜਾਊਗਾ ਜਿੰਨੀ ਦੇਰ ਸੈਂਟਰ ਮਿਹਰਬਾਨ ਨਹੀਂ ਹੁੰਦਾ ਤੇ ਇੱਥੇ ਕੋਈ ਖਾਸ ਪੈਕੇਜ ਨਹੀਂ ਮਿਲਦਾ।
ਧੰਨਵਾਦ। ਇਹ ਸਨ ਜਥੇਦਾਰ ਗੁਰਿੰਦਰਪਾਲ ਸਿੰਘ ਧਨੌਲਾ, ਜੋ ਕਿ ਉੱਘੇ ਰਾਜਨੀਤਿਕ ਵਿਸ਼ਲੇਸ਼ਕ ਹਨ, ਜਿਨ੍ਹਾਂ ਨੇ ਹਮਦਰਦ ਟੀਵੀ ਰਾਹੀਂ ਆਪਣੇ ਵੱਖ-ਵੱਖ ਮੁੱਦਿਆਂ 'ਤੇ ਆਪਣੇ ਵਡਮੁੱਲੇ ਵਿਚਾਰ ਰੱਖੇ। ਤੇ ਆਓ ਤੁਹਾਨੂੰ ਹਮਦਰਦ ਟੀਵੀ ਰਾਹੀਂ ਇਹਨਾਂ ਦੇ ਵਡਮੁੱਲੇ ਵਿਚਾਰ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਧੰਨਵਾਦ ਜਥੇਦਾਰ ਗੁਰਿੰਦਰਪਾਲ ਧਨੌਲਾ ਜੀ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।